ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਸੇਵਾਦਾਰ ਭਾਈ ਬਲਜੀਤ ਸਿੰਘ ਜੀ ਵੈਰਾਗੀ ਨਾਨਕਸਰ ਮੋਗੇ ਵਾਲੇ। ਤੋ ਸੰਗਤ ਜੀ ਆਓ ਫਤਿਹ ਦੀ ਸਾਂਝ ਪਾਈਏ। ਸਾਰੀਆਂ ਸੰਗਤਾਂ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਅੱਜ ਮਨ ਕੀਤਾ ਕਿ ਸੰਗਤਾਂ ਦਾ ਆਸ਼ੀਰਵਾਦ ਲਈਏ, ਸੰਗਤਾਂ ਦਾ ਪਿਆਰ ਲਈਏ। ਜਦੋਂ ਸਾਧ ਸੰਗਤ ਜੀ ਆਪ ਜੀ ਦੇ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ ਤੇ ਬਹੁਤ ਪਿਆਰ ਮਿਲਦਾ ਤੁਹਾਡੇ ਵੱਲੋਂ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਇੱਕ ਤਾਂ ਸੰਗਤ ਹੋ ਜਾਂਦੀ ਹੈ, ਇੱਕ ਆਪਾਂ ਜਦੋਂ ਸੰਗਤ ਕਰਦੇ ਹਾਂ ਉਦੋਂ ਆਪਣੇ ਖੰਡੇ ਵਾਲੇ ਬਾਪੂ ਜੀ ਯਾਦ ਆ ਜਾਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਨਕਸਰ, ਮਾਫ ਕਰਨਾ ਜੀ, ਉਹ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਵਾਲੇ ਬਾਪੂ ਜੀ। ਗੁਰੂ ਦੇ ਪਿਆਰਿਓ, ਕਈ ਵਾਰੀ ਮੈਂ ਸੋਚਦਾ ਹੁੰਦਾ ਸਾਧ ਸੰਗਤ ਜੀ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਕਿਸ ਤਰ੍ਹਾਂ ਦੀ ਕਿਰਪਾ ਕੀਤੀ, ਕਿਵੇਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਕੋਲੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਗਏ, ਦੀਪੇ ਤੋਂ ਦੀਪ ਸਿੰਘ ਨਾਮ ਰੱਖਿਆ ਗਿਆ। ਸਾਧ ਸੰਗਤ ਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਨੇ ਸਾਧ ਸੰਗਤ ਜੀ ਬਾਬਾ ਜੀ ਦੇ ਕੋਲੇ ਰਹਿ ਕੇ ਮੌਜਾਂ ਮਾਣੀਆਂ। ਪਰ ਸਾਧ ਸੰਗਤ ਜੀ ਜਿਵੇਂ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ। ਸਾਧ ਸੰਗਤ ਜੀ ਮੈਨੂੰ ਉਹ ਗੱਲਾਂ ਯਾਦ ਆਉਂਦੀਆਂ ਜਦੋਂ ਭਾਈ ਮਨੀ ਸਿੰਘ ਜੀ ਔਰ ਬਾਬਾ ਦੀਪ ਸਿੰਘ ਜੀ ਬਾਬਾ ਜੀ ਦੇ ਕੋਲ ਸਨ ਪਾਤਸ਼ਾਹ ਜੀ ਦੇ। ਤੇ ਸਾਧ ਸੰਗਤ ਜੀ ਇੱਕ ਦਿਨ ਪਿਆਰ ਦੇ ਵਿੱਚ ਆਏ, ਦੋਨਾਂ ਨੂੰ ਪੁੱਛਣ ਲੱਗੇ, ਕਹਿੰਦੇ ਮਨੀ ਸਿੰਘ ਦੱਸ ਵੀ ਕੀ ਚਾਹੀਦਾ। ਸਾਧ ਸੰਗਤ ਜੀ ਮੌਜ ਵਿੱਚ ਆਏ ਸਨ। ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਜੀ ਇੱਕੋ ਹੀ ਚੀਜ਼ ਮੰਗਦੇ ਹਾਂ, ਮਹਾਰਾਜ ਜੀ, ਕਿ ਜਿੰਨਾ ਚਿਰ ਇਸ ਜ਼ਿੰਦਗੀ ਦੇ ਵਿੱਚ ਸਵਾਸ ਹੈਗੇ ਆ ਮਹਾਰਾਜ, ਜਿਵੇਂ ਹੁਣ ਤੁਹਾਡੇ ਨਾਲ ਪਿਆਰ ਬਣਿਆ ਹੈ ਮਹਾਰਾਜ, ਹੁਣ ਆਨੰਦ ਬਣਿਆ ਹੈ, ਇਹ ਆਨੰਦ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਬਣਿਆ ਰਵੇ, ਇਹ ਆਨੰਦ ਇਸ ਤਰ੍ਹਾਂ ਹੀ ਬਣਿਆ ਰਵੇ। ਇਹਦੇ ਵਿੱਚ ਸੱਚੇ ਪਾਤਸ਼ਾਹ ਆਖਰੀ ਸਾਹ ਤੱਕ ਕੋਈ ਇਹੋ ਜਿਹੀ ਰੁਕਾਵਟ ਨਾ ਆਵੇ। ਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਕਹਿਣਾ ਕੀਤਾ ਸੀ ਕਿ ਮਨੀ ਸਿੰਘਾ ਪਿਆਰਿਆ, ਤੇਰਾ ਬੰਦ ਬੰਦ ਤਾਂ ਕੱਟਿਆ ਜਾ ਸਕਦਾ, ਪਰ ਤੇਰੇ ਆਨੰਦ ਵਿੱਚ ਕੋਈ ਫਰਕ ਨਹੀਂ ਪਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਹੀ ਸਾਧ ਸੰਗਤ ਜੀ ਫਿਰ ਬਾਬਾ ਦੀਪ ਸਿੰਘ ਜੀ ਨੂੰ ਕਹਿਣਾ ਕੀਤਾ ਕਿ ਦੀਪ ਸਿੰਘਾ, ਤੂੰ ਕੁਛ ਮੰਗ ਲਾ। ਕਹਿੰਦੇ ਬਸ ਮਹਾਰਾਜ ਜੀ, ਜੋ ਭਾਈ ਸਾਹਿਬ ਜੀ ਨੇ ਮੰਗਿਆ ਬਸ ਆਨੰਦ ਹੀ ਬਹੁਤ ਵਧੀਆ, ਜਿਹੜਾ ਤੁਹਾਡੇ ਕੋਲੇ ਰਹਿ ਕੇ ਆਨੰਦ ਹੈ, ਇਹ ਸੱਚੇ ਪਾਤਸ਼ਾਹ ਆਨੰਦ ਹਮੇਸ਼ਾ ਇਸ ਤਰ੍ਹਾਂ ਹੀ ਬਣਿਆ ਰਵੇ। ਤੇ ਸਾਧ ਸੰਗਤ ਜੀ ਪਾਤਸ਼ਾਹ ਥੋੜ੍ਹਾ ਜਿਹਾ ਚੁੱਪ ਰਹੇ। ਫਿਰ ਸਾਧ ਸੰਗਤ ਜੀ ਥੋੜ੍ਹਾ ਜਿਹਾ ਚੁੱਪ ਰਹਿਣ ਤੋਂ ਬਾਅਦ ਵਿੱਚ ਕਹਿੰਦੇ, ਦੀਪ ਸਿੰਘਾ, ਤੇਰਾ ਧੜ ਦੇ ਨਾਲੋਂ ਸਿਰ ਤਾਂ ਜੁਦਾ ਹੋ ਜਾਊਗਾ, ਅਲੱਗ ਹੋ ਜਾਊਗਾ, ਪਰ ਤੇਰੇ ਆਨੰਦ ਵਿੱਚ ਕੋਈ ਕਮੀ ਨਹੀਂ ਆਊਗੀ, ਆਨੰਦ ਵਿੱਚ ਫਰਕ ਨਹੀਂ ਪਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਸਾਧ ਸੰਗਤ ਜੀ ਪਹਿਲਾਂ ਹੀ ਪਤਾ ਹੁੰਦਾ ਪਾਤਸ਼ਾਹ ਜੀ ਨੂੰ। ਤੇ ਸਾਧ ਸੰਗਤ ਜੀ ਫਿਰ ਦੇਖੋ ਉੱਥੋਂ ਕਿਵੇਂ ਗੁਰੂ ਸਾਹਿਬ ਜੀ ਕੋਲੋਂ ਜਾਂਦੇ ਆ ਜਾਂ ਡਿਊਟੀਆਂ ਲਾਉਂਦੇ ਸਾਧ ਸੰਗਤ ਜੀ, ਫਿਰ ਤਲਵੰਡੀ ਸਾਬੋ ਕੀ ਵੀ ਜਾਂਦੇ ਆ। ਤੇ ਸਾਧ ਸੰਗਤ ਜੀ ਕਿਸ ਤਰ੍ਹਾਂ ਫਿਰ ਗੁਰੂ ਦੇ ਪਿਆਰਿਓ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ ਜਾਂਦੇ ਸਾਧ ਸੰਗਤ ਜੀ, ਆਪਣਾ ਸਾਧ ਸੰਗਤ ਜੀ ਸੀਸ ਹੀ ਭੇਟਾ ਕਰ ਦਿੰਦੇ ਆ, ਆਪਣਾ ਸੀਸ ਹੀ ਭੇਟਾ ਕਰ ਦਿੰਦੇ ਆ। ਇਸ ਕਰਕੇ ਗੁਰੂ ਦੇ ਪਿਆਰਿਓ, ਸਿਰਫ ਦਾਸ ਨੇ ਦੋ ਚੀਜ਼ਾਂ ਦੇਖੀਆਂ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸੋਸੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਾਧ ਸੰਗਤ ਜੀ, ਜਗਤ ਦੀ ਤਾਂ ਪ੍ਰੀਤ ਝੂਠੀ ਹੈ, ਇੱਥੇ ਪ੍ਰੀਤਾਂ ਝੂਠੀਆਂ ਸਾਧ ਸੰਗਤ ਜੀ। ਪਰ ਮੈਂ ਦੇਖਿਆ ਸਾਧ ਸੰਗਤ ਜੀ, ਦੁਨੀਆ ਦੇ ਉੱਤੇ ਜਿੰਨਾ ਕੁ ਚਿਰ ਹੈ ਦਾਸ ਦੀ ਉਮਰ 45-46 ਸਾਲ ਦੀ ਉਮਰ ਹੈਗੀ ਹੈ। ਮੈਂ ਪਹਿਲਾਂ ਵੀ ਸਾਧ ਸੰਗਤ ਜੀ ਇੱਕ ਰਿਕਾਰਡਿੰਗ ਦੇ ਵਿੱਚ ਗੁਰੂ ਦੇ ਪਿਆਰਿਓ ਆਪ ਜੀ ਨੂੰ ਇਹੀ ਸਰਵਣ ਕੀਤਾ ਸੀ ਸਾਧ ਸੰਗਤ ਜੀ, ਆਪਾਂ ਰਲ ਕੇ ਸਾਰਿਆਂ ਨੇ, ਕਿ ਜਿਹਦਾ ਸਾਧ ਸੰਗਤ ਜੀ ਕੋਈ ਅੱਗਾ ਪਿੱਛਾ ਨਹੀਂ, ਜਿਹਦੀ ਕੋਈ ਬਾਂਹ ਨਹੀਂ ਫੜਦਾ, ਉਹਦੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਾਂਹ ਫੜਦੇ ਆ।
ਉਹਦੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਾਂਹ ਫੜਦੇ ਆ, ਜਾਂ ਫਿਰ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਜੀ ਸਾਡੀ ਬਾਂਹ ਫੜਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਖੰਡੇ ਵਾਲੇ ਬਾਪੂ ਜੀ ਸਾਡੀ ਬਾਂਹ ਫੜਦੇ, ਜਿਹਦਾ ਕੋਈ ਅੱਗਾ ਪਿੱਛਾ ਹੈ ਨਹੀਂਗਾ। ਇਸ ਕਰਕੇ ਗੁਰੂ ਦੇ ਪਿਆਰਿਓ, ਇਸ ਦੁਨੀਆ ਤੋਂ ਆਪਾਂ ਕੁਛ ਨਹੀਂ ਲੈ ਜਾਣਾਗਾ। ਇੱਕ ਪਿਆਰ ਹੈ, ਏਕਤਾ। ਸਾਧ ਸੰਗਤ ਜੀ, ਹੋ ਸਕਦਾ ਸੀ ਪਰਸੋਂ ਨੂੰ ਵੀ ਜਾਂ ਉਸ ਤੋਂ ਅਗਲੇ ਦਿਨ ਚੌਥੇ, ਪਰਸੋਂ ਜਾਂ ਚੌਥੇ ਸਾਧ ਸੰਗਤ ਜੀ 5 ਜਾਂ 6 ਤਰੀਕ ਦੇ ਵਿੱਚ ਸਾਧ ਸੰਗਤ ਜੀ ਆਪਾਂ ਭਗਤ ਨਾਮਦੇਵ ਜੀ ਦੇ ਸ਼ਬਦ ਦੇ ਉੱਪਰ ਵਿਚਾਰ ਕਰਾਂਗੇ। ਜੋ ਭਗਤ ਨਾਮ ਜੀ ਦਾ ਸਾਧ ਸੰਗਤ ਜੀ ਸ਼ਬਦ ਹੈ, ਪਾੜ ਪੜੋਸ਼ਨ ਪੂਛ ਲੈ ਨਾਮਾ, ਕਾਂ ਪਹਿਚਾਨ ਛਵਾਈ ਹੋ। ਹਉ ਦੁਗਣੀ ਮਜ਼ਦੂਰੀ ਦੇਹੋ, ਮੋਕੋ ਬੇੜੀ ਦਿਓ ਬਤਾਈ ਹੋ। ਇਸ ਸ਼ਬਦ ਦਾ ਆਪਾਂ ਗਾਇਨ ਕਰਾਂਗੇ ਸਾਧ ਸੰਗਤ ਜੀ। ਉਹ ਗਾਇਨ ਆਪਾਂ ਦੀਵਾਨਾਂ ਵਿੱਚ ਕਰਾਂਗੇ ਸਾਧ ਸੰਗਤ ਜੀ, ਕਿਉਂਕਿ 5-6 ਦੇ ਵਿੱਚ ਦੀਵਾਨ ਦਾਸ ਦੇ ਹੈ ਸਾਧ ਸੰਗਤ ਜੀ, ਤੇ ਆਪਾਂ ਦੀਵਾਨਾਂ ਵਿੱਚ ਵਿਚਾਰ ਕਰਾਂਗੇ। ਸਾਧ ਸੰਗਤ ਜੀ, ਕਿਸ ਤਰ੍ਹਾਂ ਭਗਤ ਨਾਮਦੇਵ ਜੀ ਨੂੰ ਦੇਖੋ, ਇੱਕ ਪਿਆਰ ਦੀਆਂ ਗੱਲਾਂ। ਭਗਤ ਨਾਮਦੇਵ ਜੀ ਨੂੰ ਸਾਧ ਸੰਗਤ ਜੀ ਦੱਸਿਆ ਜਾਂਦਾ ਹੈ ਕਿ 72 ਵਾਰ ਸਾਧ ਸੰਗਤ ਜੀ 70 ਦੋਏ ਅੰਮ੍ਰਿਤ ਭਰੇ ਸਾਧ ਸੰਗਤ ਜੀ, ਭਾਵ ਕਿ ਨਾਮਦੇਵ ਜੀ ਨੂੰ 72 ਵਾਰੀ ਜਨਮ, ਮਾਫ ਕਰਨਾ ਸਾਧ ਸੰਗਤ ਜੀ, 72 ਵਾਰੀ ਗੁਰੂ ਪਾਤਸ਼ਾਹੀ ਦੇ ਦਰਸ਼ਨ ਹੋਏ ਵੇ ਆ, 72 ਵਾਰ। ਪਰ ਸਾਧ ਸੰਗਤ ਜੀ ਉਹਨਾਂ ਦਾ ਜਦੋਂ ਸੀਨ ਉਹ ਦੇਖੀਦਾ, ਜਦੋਂ ਸਾਧ ਸੰਗਤ ਜੀ ਪਰਮੇਸ਼ਰ ਦਰਵੇਸ਼ ਦਾ ਰੂਪ ਧਾਰ ਕੇ ਆਉਂਦੇ ਸਾਧ ਸੰਗਤ ਜੀ, ਤੇ ਨਾਮੇ ਦੀਆਂ ਸਾਧ ਸੰਗਤ ਜੀ ਪੱਕੀਆਂ ਪਕਾਈਆਂ ਰੋਟੀਆਂ ਚੱਕ ਕੇ ਲੈ ਜਾਂਦੇ ਆ। ਤੇ ਗੁਰੂ ਦੇ ਪਿਆਰੇ ਉੱਥੇ ਜ਼ਿਕਰ ਆਉਂਦਾ ਕਿ ਆਪਣੇ ਵਰਗਾ ਹੁੰਦਾ ਤਾਂ ਸਾਧ ਸੰਗਤ ਜੀ ਚਾਹੇ ਵੇਲਣਾ ਮਾਰਦਾ ਚਲਾ ਕੇ, ਜਾਂ ਕੋਈ ਸਾਧ ਸੰਗਤ ਜੀ ਕੋਈ ਉਹ ਜਿਹਦੇ ਤੇ ਆਪਾਂ ਰੋਟੀਆਂ ਥੱਪਦੇ ਹੁੰਦੇ ਸਾਂ, ਚਕਲਾ ਆਪਾਂ ਕਹਿ ਦਿੰਦੇ ਹਾਂ, ਵੇਲਣਾ ਚਕਲਾ ਜਿਹੜਾ ਹੁੰਦਾ, ਜਾਂ ਲੱਕੜ ਦਾ ਵੀ ਹੁੰਦਾ, ਪੱਥਰ ਦਾ ਵੀ ਹੁੰਦਾ, ਉਹੀ ਮਗਰ ਮਾਰਦੇ। ਤੇ ਸਾਧ ਸੰਗਤ ਜੀ ਜਦੋਂ ਰੋਟੀਆਂ ਚੱਕ ਕੇ ਭੱਜ ਤੁਰੇ, ਤੇ ਗੁਰੂ ਦੇ ਪਿਆਰੋ ਵੇਖਿਆ ਰੋਟੀਆਂ ਚੱਕ ਕੇ ਭੱਜ ਤੁਰੇ, ਤੇ ਮਗਰ ਸਾਧ ਸੰਗਤ ਜੀ ਆਪ ਮੱਖਣ ਦਾ ਕਟੋਰਾ, ਸਾਧ ਸੰਗਤ ਜੀ ਮੱਖਣ ਦਾ ਕਟੋਰਾ ਲੈ ਕੇ ਸਾਧ ਸੰਗਤ ਜੀ ਮਗਰ ਜਾ ਵੜੇ। ਹੱਥ ਜੋੜ ਲਏ ਸਾਧ ਸੰਗਤ ਜੀ, ਮਗਰ ਮਗਰ ਭੱਜੇ ਜਾਂਦੇ ਆ। ਕਹਿੰਦੇ, ਪਾਤਸ਼ਾਹ, ਮੈਨੂੰ ਪਤਾ ਤੁਸੀਂ ਰੋਟੀ ਲੈਣ ਆਏ ਹੋ ਮਹਾਰਾਜ, ਭੁੱਖ ਲੱਗੀ ਹੋਊਗੀ ਤੁਹਾਨੂੰ ਜ਼ਰੂਰ ਮਹਾਰਾਜ, ਤੇ ਮੈਨੂੰ ਇਹ ਵੀ ਗੱਲ ਦਾ ਪਤਾ ਵੀ ਤੁਸੀਂ ਕੋਲੇ ਬੈਠੇ ਕਿਉਂ ਨਹੀਂ, ਤੁਹਾਨੂੰ ਜਲਦੀ ਹੋ ਸਕਦੀ ਹੈ। ਮੈਨੂੰ ਇਹ ਵੀ ਪਤਾ ਸੱਚੇ ਪਾਤਸ਼ਾਹ ਮਹਾਰਾਜ ਜੀ ਕਿ ਮੈਂ ਤਾਂ ਤੁਹਾਡਾ ਆਪਣਾ ਹੀ ਨਾਮਾ, ਤਾਂ ਕਰਕੇ ਤੁਸੀਂ ਸੱਚੇ ਪਾਤਸ਼ਾਹ ਜੀ ਪੁੱਛਿਆ ਨਹੀਂ। ਨਾਲੇ ਮੇਰੇ ਤੋਂ ਤੁਸੀਂ ਵੱਡੇ ਆ, ਮੈਂ ਤੁਹਾਡਾ ਨੌਕਰ ਆ ਮਹਾਰਾਜ ਜੀ, ਤੁਸੀਂ ਪੁੱਛਿਆ ਨਹੀਂ। ਪਰ ਮੇਰੀ ਬੇਨਤੀ ਆ ਸੱਚੇ ਪਾਤਸ਼ਾਹ ਜੀ, ਜੇ ਰੋਟੀਆਂ ਤੁਸੀਂ ਲੈ ਹੀ ਲਈਆਂ, ਪਰ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਆ ਮੱਖਣ ਮੈਂ ਲੈ ਕੇ ਆਇਆ, ਮੱਖਣ ਦੇ ਨਾਲ ਸੱਚੇ ਪਾਤਸ਼ਾਹ ਜੀ ਰੋਟੀ ਛਕਿਆ ਜੋ, ਆਪ ਪ੍ਰਸ਼ਾਦਾ ਛਕਿਆ ਜੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਉਥੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਮਾਖਨ ਤੋਂ ਲਾਇਓ ਜੀ ਸੁੱਕੀ ਨਾ ਖਾਇਓ ਰੋਟੀ, ਮਾਖਨ ਤੋਂ ਲਾਇਓ ਜੀ ਸੁੱਕੀ ਨਾ ਖਾਇਓ ਰੋਟੀ, ਮਾਖਨ ਤੋਂ ਲਾਇਓ ਜੀ ਸੁੱਕੀ ਨਾ ਖਾਇਓ ਰੋਟੀ, ਮਾਖਣ ਤੋਂ ਲਾਇਓ ਜੀ ਸੁੱਕੀ ਨਾ ਖਾਇਓ ਰੋਟੀ। ਸਾਧ ਸੰਗਤ ਜੀ ਜਦੋਂ ਮਿੰਨਤ ਕੀਤੀ, ਉਹ ਦਰਵੇਸ਼ ਖੜ੍ਹ ਗਿਆ। ਜਦੋਂ ਦਰਵੇਸ਼ ਖੜ੍ਹ ਗਿਆ ਸਾਧ ਸੰਗਤ ਜੀ, ਤੇ ਨਾਮੇ ਨੇ ਸਾਧ ਸੰਗਤ ਜੀ ਮੂੰਹ ਦੇ ਵਿੱਚ ਪਾਈਆਂ ਹੋਈਆਂ ਰੋਟੀਆਂ ਸਾਧ ਸੰਗਤ ਜੀ ਜਦੋਂ ਫੜੀਆਂ ਨਾ, ਤੇ ਸਾਧ ਸੰਗਤ ਜੀ ਇਹ ਨਹੀਂ ਦੇਖੀਆਂ ਵੀ ਇਹਦੀਆਂ ਜੂਠੀਆਂ, ਕਿਉਂਕਿ ਸਾਧ ਸੰਗਤ ਜੀ ਉਹ ਦਰਵੇਸ਼ ਨਹੀਂ ਨਾ ਸਮਝਦੇ ਸੀਗੇ, ਉਹਨਾਂ ਨੂੰ ਚੋਪੜਨ ਲੱਗ ਗਏ। ਹੁਣ ਧਿਆਨ ਸਾਧ ਸੰਗਤ ਜੀ ਘਿਓ ਦੇ ਵਿੱਚ ਲਾਉਣ ਲੱਗ ਗਏ, ਮੱਖਣ ਵਿੱਚ ਲਾਉਣ ਲੱਗ ਗਏ। ਚੋਪੜ ਕੇ ਜਦੋਂ ਸਾਧ ਸੰਗਤ ਜੀ ਫੜਾਉਣ ਲੱਗ ਗਏ, ਤੇ ਸਾਧ ਸੰਗਤ ਜੀ ਉੱਥੇ ਹੀ ਰੂਪ ਆਪਣਾ ਉਹਨਾਂ ਨੇ ਅਸਲੀ ਧਾਰ ਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਅਸਲੀ ਧਾਰ ਲਿਆ। ਕਹਿਣ ਲੱਗੇ, ਨਾਮਿਆ, ਤੂੰ ਮੈਨੂੰ ਦਰਵੇਸ਼ ਵਿੱਚੋਂ ਵੀ ਪਛਾਣ ਲਿਆ, ਤੂੰ ਦਰਵੇਸ਼ ਵਿੱਚੋਂ ਵੀ ਵੇਖ ਲਿਆ। ਤੇ ਨਾਮਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਤੁਸੀਂ ਤਾਂ ਦਰਵੇਸ਼ ਹੋ ਮਹਾਰਾਜ ਜੀ, ਮਹਾਰਾਜ ਤੁਸੀਂ ਹੈ ਕਿੱਥੇ ਨਹੀਂ ਗੇ? ਜੇ ਸੱਚੇ ਪਾਤਸ਼ਾਹ ਮੈਂ ਕਿਸੇ ਦਰਖਤ ਦਾ ਪੱਤਾ ਤੋੜਾਂ, ਸੱਚੇ ਪਾਤਸ਼ਾਹ ਪੱਤਾ ਤੋੜਾਂ, ਉਹ ਹਰਿਆਲਾ ਪੱਤਾ ਸੱਚੇ ਪਾਤਸ਼ਾਹ ਮੈਂ ਪੱਤੇ ਵੱਲ ਵੇਖਾਂ, ਪੱਤੇ ਵਿੱਚ ਵੀ ਮੈਨੂੰ ਤੂੰ ਹੀ ਨਜ਼ਰ ਆਵੇਂਗਾ। ਸਾਧ ਸੰਗਤ ਜੀ, ਜਿਵੇਂ ਸਾਧ ਸੰਗਤ ਜੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸੀ, ਅਕਾਲ ਤੂੰ ਹੀ, ਆਕਾਸ਼ ਤੂੰ ਹੀ, ਜ਼ਮੀਨ ਤੂੰ ਹੀ, ਜਮਾਨ ਤੂੰ ਹੀ। ਸਾਧ ਸੰਗਤ ਜੀ ਜਿੱਧਰ ਵੀ ਵੇਖਦਾ ਮਹਾਰਾਜ ਜੀ, ਜਪਦੀ ਤੂੰ ਹੀ ਤੂੰ ਹੀ ਰਸਨਾ, ਜਪਦੀ ਤੂੰ ਹੀ ਤੂੰ ਹੀ, ਜਪਦੀ ਤੂੰ ਹੀ ਤੂੰ ਹੀ ਰਸਨਾ, ਜਪਦੀ ਤੂੰ ਹੀ ਤੂੰ ਹੀ। ਐਵੇਂ ਸਾਧ ਸੰਗਤ ਜੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਕਹਿੰਦੇ ਸੀ, ਹੇ ਅਕਾਲ ਪੁਰਖ, ਤੂੰ ਕਿੱਥੇ ਨਹੀਂ ਵਸਦਾ ਮਹਾਰਾਜ, ਪੱਤਿਆਂ ਵਿੱਚ ਤੂੰ, ਜ਼ਮੀਨ ਵਿੱਚ ਤੂੰ, ਅਸਮਾਨ ਵਿੱਚ ਤੂੰ ਮਹਾਰਾਜ ਜੀ, ਜਰੇ ਵਿੱਚ ਜਰੇ ਜਰੇ ਵਿੱਚ ਤੂੰ ਵਸਦਾ ਸੱਚੇ ਪਾਤਸ਼ਾਹ ਮਹਾਰਾਜ ਜੀ। ਉੱਥੇ ਸਾਧ ਸੰਗਤ ਜੀ ਪਾਠ ਸਾਧ ਸੰਗਤ ਜਦੋਂ ਆਪਾਂ ਪੜ੍ਹਦੇ ਹਾਂ, ਗੁਰੂ ਪਾਤਸ਼ਾਹ ਦਾ ਬਖਸ਼ਿਸ਼ਾਂ ਹੁੰਦੀਆਂ ਸੱਚੇ ਪਾਤਸ਼ਾਹ ਮਹਾਰਾਜ ਜੀ, ਅਕਾਲ ਉਸਤਤ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਸੱਚੇ ਪਾਤਸ਼ਾਹ ਜੀ। ਉੱਥੇ ਸਾਧ ਸੰਗਤ ਜੀ ਜਦੋਂ ਬਾਣੀ ਰਚਾਉਣ ਲੱਗੇ ਸਾਧ ਸੰਗਤ ਜੀ, ਅਕਾਲ ਉਸਤਤ ਗੁਰੂ ਦੇ ਪਿਆਰਿਓ ਜਦੋਂ ਬਾਣੀ ਸਰਵਣ ਕਰਾਉਣ ਲੱਗੇ ਤੇ ਸਾਧ ਸੰਗਤ ਜੀ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘ, ਲੈ ਕੇ ਮਹਾਰਾਜ ਜੀ ਪੱਤਿਆਂ ਵਿੱਚ ਵੀ ਤੂੰ ਹੀ ਹੈ, ਜ਼ਮੀਨ ਵਿੱਚ ਵੀ ਤੂੰ ਹੀ ਹੈ, ਆਕਾਸ਼ ਵਿੱਚ ਵੀ ਤੂੰ ਹੀ ਹੈ। ਸਾਧ ਸੰਗਤ ਜੀ ਫਿਰ ਅੰਤਰ ਧਿਆਨ ਹੋ ਗਏ, ਸਾਧ ਸੰਗਤ ਜੀ ਅੰਤਰ ਧਿਆਨ ਹੋ ਗਏ। ਫਿਰ ਲਾਗੇ ਉਹੀ ਗੱਲਬਾਤ ਕਰਨ, ਸੱਚੇ ਪਾਤਸ਼ਾਹ ਬਚਨ ਭਰਵਾਉਣ ਲੱਗੇ, ਤੂੰ ਹੀ ਤੂੰ ਹੀ ਜਪਦੀ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ। ਜਦੋਂ ਪਾਤਸ਼ਾਹੀ ਦੇ ਸਾਧ ਸੰਗਤ ਜੀ ਨੇਤਰ ਖੁੱਲ੍ਹ ਗਏ ਤੇ ਸਾਧ ਸੰਗਤ ਜੀ ਭਾਈ ਸਾਹਿਬ ਜੀ ਨੂੰ ਕਿਹਾ, ਕਹਿਣਾ ਕੀਤਾ ਕਿ ਦਇਆ ਸਿੰਘ ਲਿਖ ਲਿਆ ਤੂੰ ਹੀ ਤੂੰ ਹੀ? ਕਹਿੰਦੇ ਮਹਾਰਾਜ ਤੁਸੀਂ ਇੱਕ ਵਾਰੀ ਲਿਖਾਇਆ। ਕਹਿੰਦੇ ਫੇਰ? ਕਹਿੰਦੇ ਮਹਾਰਾਜ ਜੀ ਤੂੰ ਹੀ ਤੂੰ ਹੀ ਲਿਖਣ ਦੇ ਨਾਲ 16 ਮਣ, 16 ਮਣ ਕਾਗਜ਼ ਭਰ ਗਿਆ। ਏਕ ਤੂੰ ਹੀ, ਏਕ ਤੂੰ ਹੀ, ਏਕ ਤੂੰ ਹੀ, ਇਹ ਲਿਖਦਿਆਂ ਲਿਖਦਿਆਂ 16 ਮਣ ਕਾਗਜ਼ ਭਰ ਗਿਆ, 16 ਮਣ। ਤੁਸੀਂ ਹਜੇ ਕਹਿੰਦੇ ਮਹਾਰਾਜ ਲਿਖ ਲਿਆ? ਕਹਿੰਦੇ 16 ਮਣ ਕਾਗਜ਼ ਭਰ ਗਿਆ। ਕਹਿੰਦੇ ਹਾਂ। ਕਹਿੰਦੇ ਫਿਰ ਦਇਆ ਸਿੰਘ ਐਂ ਕਰ, ਇਹ 16 ਮਣ ਜਿਹੜਾ ਕਾਗਜ਼ ਤੇ ਲਿਖਿਆ ਨਾ, ਇਹ ਹੁਣ ਤੂੰ ਐਂ ਰਹਿਣ ਦੇ। ਤੇ ਅਕਾਲ ਉਸਤਤ ਦੀ ਬਾਣੀ ਵਿੱਚ ਸਾਧ ਸੰਗਤ ਜੀ 16 ਵਾਰੀ ਲਿਖਿਆ ਪਿਆ। ਕਹਿੰਦੇ ਦਇਆ ਸਿੰਘਾ, ਜਿਹੜਾ ਮੇਰਾ ਸਿੱਖ, ਜਿਹੜਾ ਵੀ ਮੇਰਾ ਸ਼ਰਧਾਲੂ ਅਕਾਲ ਉਸਤਤ ਦੀ ਬਾਣੀ ਦਾ ਜਾਪ ਕਰੂਗਾ, ਉਹਦੇ ਵਿੱਚ 16 ਵਾਰੀ ਸਾਧ ਸੰਗਤ ਜੀ ਲਿਖਿਆ, ਏਕ ਤੂੰ ਹੀ, ਏਕ ਤੂੰ ਹੀ, ਏਕ ਤੂੰ ਹੀ, ਏਕ ਤੂੰ ਹੀ। ਕਹਿੰਦੇ ਉਹਨੂੰ 16 ਵਾਰੀ ਜਿਹੜਾ ਜਦੋਂ ਜਾਪ ਕਰੂਗਾ, ਉਹਨੂੰ 16 ਵਾਰੀ 16 ਮਣ ਲਿਖੇ ਕਾਗਜ਼ ਤੇ, ਜਿੰਨਾ ਜਿੰਨਾ ਲਿਖਿਆ ਕਾਗਜ਼ ਦੇ ਉੱਤੇ, 16 ਮਣ ਦੇ ਉੱਤੇ, 16 ਮਣ ਕਾਗਜ਼ ਤੇ ਲਿਖਣ ਦੇ ਉੱਤੇ ਓਨਾ ਹੀ ਉਹਨੂੰ ਫਲ ਮਿਲੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਤਰ੍ਹਾਂ ਦੀ ਸਨ ਸਾਧ ਸੰਗਤ ਜੀ ਬਾਜਾਂ ਵਾਲੇ। ਆਓ ਸਾਧ ਸੰਗਤ ਜੀ, ਕਿਰਪਾ ਕਰੋ ਸਾਧ ਸੰਗਤ ਜੀ, ਦਾਸ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ ਜੋ। ਆਪ ਜੀ ਨੂੰ ਦਾਸ ਦੀ ਕੋਈ ਵੀ ਸੱਚੇ ਪਾਤਸ਼ਾਹ ਜੀ ਵਿਚਾਰ ਚੰਗੀ ਲੱਗੇ ਤਾਂ ਉਸ ਮਾਲਕ ਦੀ ਚੰਗੀ ਸਮਝਣਾ ਸਾਧ ਸੰਗਤ ਜੀ। ਕੋਈ ਭੁੱਲ ਹੋ ਗਈ ਹੋਵੇ, ਗਲਤੀ ਹੋ ਗਈ ਸਾਧ ਸੰਗਤ ਜੀ, ਜਿਨ੍ਹਾਂ ਨੂੰ ਬੇਅਕਲੇ ਹੁੰਦੇ ਸਾਧ ਸੰਗਤ ਜੀ, ਉਹਨਾਂ ਨਹੀਂ ਨੂੰ ਸੋਝੀ ਹੁੰਦੀ ਸਾਧ ਸੰਗਤ ਜੀ। ਤੇ ਬੱਚੇ ਤਾਂ ਹਮੇਸ਼ਾ ਹੀ ਗਲਤੀਆਂ ਕਰਦੇ ਆਉਂਦੇ ਸਾਧ ਸੰਗਤ ਜੀ, ਤੇ ਉਹਨਾਂ ਨੂੰ ਬੋਲਣਾ ਵੀ ਘੱਟ ਹੀ ਆਉਂਦਾ ਗੁਰੂ ਦੇ ਪਿਆਰਿਓ। ਫਿਰ ਮੇਰੇ ਵਰਗੇ ਸਾਧ ਸੰਗਤ ਜੀ ਕਈ ਇੱਥੇ ਗਲੀਆਂ 'ਚ ਤੁਰੇ ਫਿਰਦੇ ਸਾਧ ਸੰਗਤ ਜੀ, ਆਪਦੇ ਆਪ ਨੂੰ ਸੰਤ ਕਹਾਉਂਦੇ ਗੁਰੂ ਦੇ ਪਿਆਰਿਓ। ਪਰ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਜੀ ਬਖਸ਼ਣ ਯੋਗ ਆ, ਆਪ ਜੀ ਬਖਸ਼ਦੇ ਰਹਿਣਾ ਤੇ ਆਸ਼ੀਰਵਾਦ ਦੇਣਾ ਸਾਧ ਸੰਗਤ ਜੀ। ਥੋੜ੍ਹਾ ਜਿਹਾ ਸਰੀਰ ਵੀ ਠੀਕ ਨਹੀਂ ਰਹਿੰਦਾ ਗਾ, ਤੇ ਤੁਸੀਂ ਜ਼ਰੂਰ ਆਸ਼ੀਰਵਾਦ ਦਿਆ ਜੋ, ਕੋਈ ਸੀਸ ਦਿਆ ਜੋ। ਤੁਹਾਡੀ ਸੀਸ ਜਦੋਂ ਵੇਖਦੇ ਆ ਤੇ ਬਹੁਤ ਇਸ ਤਰ੍ਹਾਂ ਸਾਧ ਸੰਗਤ ਜੀ ਮਨ ਨਾ ਇਸ ਤਰ੍ਹਾਂ ਐਂ ਹੋ ਜਾਂਦਾ ਵੀ ਜਿਵੇਂ ਕਿ ਅਸੀਂ ਕੋਈ ਦਵਾਈ ਖਾ ਲਈ ਹੋਵੇ। ਤੇ ਸਾਧ ਸੰਗਤ ਜੀ ਆਪਦਾ ਪਿੰਡ ਜ਼ਰੂਰ ਲਿਖਿਆ ਕਰੋ, ਆਪਦਾ ਨਾਮ ਲਿਖਿਆ ਕਰੋ ਜਦੋਂ ਤੁਸੀਂ ਸੀਸ ਦਿੰਦੇ ਹੁੰਦੇ ਦਾਸ ਨੂੰ। ਤੇ ਫਿਰ ਤੁਹਾਡੇ ਨਾਮ ਦੀ ਅਰਦਾਸ ਵੀ ਕਰੀਦੀ, ਸੱਚੇ ਪਾਤਸ਼ਾਹ ਜੀ ਇਹੋ ਜਿਹੇ ਇਹਨਾਂ ਨੂੰ ਮਿਲਾਇਆ ਕਰੋ ਮਹਾਰਾਜ ਜੀ, ਇਹਨਾਂ ਪਿਆਰਿਆਂ ਨੂੰ ਮਿਲਾਇਆ ਕਰੋ, ਜਿਨ੍ਹਾਂ ਦੇ ਮਿਲਿਆਂ ਤੂੰ ਮਿਲ ਜਾਵੇਂ ਸੱਚੇ ਪਾਤਸ਼ਾਹ, ਇਹੋ ਜਿਹੇ ਪਿਆਰੇ ਮਿਲਾਇਆ ਕਰੋ।
ਸਾਧ ਸੰਗਤ ਜੀ, ਜਦੋਂ ਤੁਹਾਡੀ ਕੋਈ ਵੀ ਅਸੀਸ ਪੜ੍ਹਦੇ ਅਸੀਂ, ਤੁਹਾਡੀ ਦੁਆ ਪੜ੍ਹਦੇ ਅਸੀਂ, ਤਾਂ ਸੱਚ ਯਕੀਨ ਜਾਣਿਓ, ਖੰਡੇ ਵਾਲੇ ਦੇ ਦਰਬਾਰ ਦਾ ਧਿਆਨ ਧਰ ਕੇ ਕਹਿੰਦੇ, ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦਾ ਧਿਆਨ ਧਰ ਕੇ ਕਹਿੰਦੇ ਆ, ਸਾਨੂੰ ਐਂ ਹੋ ਜਾਂਦਾ ਸਾਧ ਸੰਗਤ ਜੀ ਜਿਵੇਂ ਅਸੀਂ ਕੋਈ ਦਵਾਈ ਖਾ ਲਈ ਹੁੰਦੀ ਹੈ, ਵੀ ਅਸੀਂ ਕਾਇਮ ਜਿਹੇ ਹੋ ਜਾਂਦੇ ਹਾਂ। ਇਸ ਤਰ੍ਹਾਂ ਕਰਕੇ ਸੰਗਤ ਜੀ ਤੁਹਾਡਾ ਪਿਆਰ ਹੀ ਚਾਹੀਦਾ ਸਾਨੂੰ, ਹੋਰ ਕੁਛ ਨਹੀਂ ਚਾਹੀਦਾ ਗਾ। ਤੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ, ਇੱਥੇ ਹੀ ਆਪਾਂ ਫਤਿਹ ਬੁਲਾਈਏ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।